ਓਏ ਆ ਬੈਠਾ ਤਾਂ ਲੈ।
ਓ ਤੁਸੀਂ ਲੇਟ ਹੋਈ ਜਾਂਦੇ ਹੋ।
ਤੂੰ ਉੱਥੇ ਕੀ ਕਰੇਂਗਾ ਜਾ ਕੇ ਭਲਾ?
ਕਿਉਂ, ਮੈਂ ਤਾਂ ਜਾਊਂਗਾ।
ਐਂ ਕਰ ਤੂੰ, ਉੱਥੇ 10 ਰੁਪਏ ਪਏ ਨੇ ਕਾਨ ਤੇ ਚੂਸੇ।
ਭੈਣ ਮਰਾਉਣ ਮੈਂ ਤੇਰੇ ਚੂਸੇ ਚਾਸੇ, ਮੈਂ ਤਾਂ ਜਾਊਂਗਾ, ਮੈਂ ਤਾਂ ਮੂਹਰੇ ਬਹਿ ਕੇ ਜਾਊਂਗਾ।
ਵਗ ਜਾਣ ਦੇ ਫਿਰ ਕੀ ਹੈ, ਸ਼ਗਨਾਂ ਦਾ ਦਿਨ ਹੈ। ਉਹ ਬਹਿ ਜਾ, ਬਹਿ ਜਾ।
ਲੇਟ ਹੋ ਰਹੇ ਆਪਾਂ।
ਤੇ ਪਿੱਛੇ ਬਹਿ ਜਾ ਤੇਰੀ ਭੈਣ।
ਨਾ, ਮੈਂ ਤਾਂ ਮੂਹਰੇ ਨੂੰ ਤੇਲ ਚੜਦਾ ਮੂਹਰੇ।
ਬਹਿ ਜਾਣ ਦੇ ਮੂਹਰੇ।
ਤੂੰ ਤੇ ਮੇਰੇ ਕੋਲ ਆ ਜਾ।
ਜਾ ਵਗ ਜਾ ਭੈਣ ਲੈ, ਵਗ ਜਾ ਤੇਰੇ ਲਈ, ਵਗ ਜਾ।
ਵਗ ਜਾ ਮਗਰ। ਗੱਡੀ ਕੌਣ ਚਲਾਊਗਾ ਓਏ?
ਮੈਂ ਚਲਾਊਂਗਾ।
ਉਹ ਮੈਂ ਚਲਾ ਲੈਣਾ, ਆਉਂਦੀ ਆ ਮੈਨੂੰ।
ਬਹਿ ਜਾ ਯਾਰ।
ਇਹ ਤੂੰ ਕਿਹਦੀ ਲੈ ਕਾਰ ਓਏ?
ਮੰਗ ਮਿਲਿਆ, ਮੈਂ ਚੁੱਪ ਕਰ।
ਜੀਜਾ, ਐਨਕ ਲਾ ਲੈ, ਸੋਹਣਾ ਲੱਗੇਗਾ।
ਚੰਗਾ।
ਹੋਈ ਜਾਂਦੇ ਆ।
ਅੱਖਾਂ ਬੰਦ ਕਰ ਲੈ। ਚੱਕ।
ਬਹਿ ਜਾ ਚੰਗਾ, ਹੁਣ ਬਹਿ ਜਾ।
ਬਹਿ ਜਾ, ਮੈਂ ਜੀਜੇ ਨਾਲ ਹੀ ਬਹਿ ਜਾਣਾ।
ਬੱਦਲਬਾਈ ਜੀ ਹੋ ਗਈ ਮੈਨੂੰ ਲੱਗਦਾ ਹੈ। ਆਪਾਂ ਕੱਲ੍ਹ ਨੂੰ ਨਾ ਵਕਤ ਚੱਲੀਏ ਯਾਰ।
ਉਹ ਤਾਂ ਐਨਕਾਂ ਨਹੀਂ ਆਈਆਂ ਹੋਈਆਂ ਨੇ।
ਕਾਲੀਆਂ, ਉਹ ਕਿਉਂ ਲੈ ਤੂੰ ਲਾ ਲਾ ਓਏ ਇਹਨੂੰ।
ਉਹ ਸੋਹਣਾ ਲੱਗੂ।
ਕੇ ਲੱਗੀ ਤੈਨੂੰ ਬੱਦਲਬਾਈ, ਤੂੰ ਬਹਿ ਜਾ ਯਾਰ, ਐਂ ਬਹਿ ਜਾ।
ਮੈਂ ਬਹਿ ਜੂ ਜੀਜੇ ਲਵੇ ਇੱਥੇ।
ਉਹ ਤੂੰ ਪਿੱਛੇ ਭੈਣ ਲਵੇ ਵਗ ਜਾ।
ਗੋਦੀ ਚ ਆ ਜੂ ਚੰਗਾ।
ਹੈਂ, ਗੋਦੀ 'ਚ ਹੀ ਬਹਿ ਜੂੰਗਾ।
ਬਹਿ ਜਾਓ ਯਾਰ, ਕੱਢ ਕੇ ਜਾਉਂਗੇ ਤੁਸੀਂ ਤਾਂ ਜਲੂਸ।
ਚੱਲ।
ਜਵਾਕ ਹੈ, ਕੋਈ ਨਾ, ਫੇਰ ਕੀ ਹੁੰਦਾ?
ਅੰਦਰ ਕਰ ਲੈ, ਲੱਤ ਨਾ ਦੇ ਲਈਂ।
ਲੈ।
ਆ ਜਾ।
ਆ ਸੀਸਾ ਝਾੜ ਲਈਂ ਨਾਲੇ, ਪਤਾ ਕਿੱਥੋਂ ਚੜੂ?
ਹਾਂ।
ਹਾਂ, ਠੀਕ ਹੈ, ਨਹੀਂ ਉਧਰੋਂ ਝਾੜ ਲੂੰ, ਚੱਲ।
ਰੱਖੀ ਓਏ, ਮੈਨੂੰ ਉਲਟੀ ਆਉਂਦੀ ਹੈ।
ਮੈਨੂੰ ਵੀ ਤੇਲ ਚੜਦਾ। ਮੈਂ ਤਾਂ ਲੱਗ
ਮੈਨੂੰ ਸੀਸਾ
ਚੁੱਪ ਕਰਕੇ ਬਹਿ ਜਾ ਹੁਣ, ਮੇਰਾ
ਮੈਂ ਤਾਂ ਘਬਰਾਹਟ ਹੋਣ ਲੱਗ ਗਿਆ ਯਾਰ, ਤੂੰ ਜੀਜਾ ਪਿੱਛੇ ਬੈਠ ਯਾਰ।
ਠੰਡਾ ਜਿਹਾ ਕਰ ਦੇ ਜੱਸੇ ਓਏ। ਹੈਂ?
ਚੱਲ।
ਓਏ ਆ ਖੋਲ ਲੈ ਸਨਰੂਫ।
ਹੈਂ?
ਸਨਰੂਫ।
ਕਿਉਂ ਪੰਗੇ ਲੈਣਾ? ਕੋਈ ਖੜਾ ਕੋਈ ਬਟਨ ਖੋਲੂ ਤੂੰ ਗਲਤ ਆ।
ਉਹ ਬਟਨ ਨਹੀਂ, ਸਨਰੂਫ ਆ ਇਹ, ਸਨਰੂਫ।
ਚੱਲ ਚੱਲ ਚੱਲ, ਚੰਗਾ ਚੱਲ। ਆ ਜਾ ਭਾਈ।
ਠੀਕ, ਆ ਜਾਓ ਜੀ।
ਗੱਲ ਸੁਣ ਮੇਰੀ, ਇਹਨਾਂ ਨੂੰ ਸਾਰਿਆਂ ਨੂੰ ਸਮਝਾ ਦੇ, ਜੇ ਅੰਦਰ ਜਾ ਕੇ ਜਲੂਸ ਜਿਹਾ ਕੱਢਿਆ ਨਾ ਤਾਂ ਮੈਥੋਂ ਬੁਰਾ ਨਹੀਂ। ਜੇ ਮੈਂ ਘਰੇ ਜਲੂਸ ਕੱਢ ਗਏ ਨੇ, ਢੰਗ ਨਾਲ ਬੈਠਣ।
ਓ ਚਲੋ ਭਾਈ ਚਲੋ, ਕਿਸੇ ਦੇ ਗੇਟ ਮੂਹਰੇ ਨਹੀਂ ਖੜ੍ਹ ਦਿੰਦੇ।
ਓਏ ਆ ਜਾ ਹੁਣ, ਤਾਂ ਨਹੀਂ ਮਾਨ ਲੰਗੜੀ ਟਾਇਰ ਜੀ। ਪਹਿਲਾਂ ਮੇਰੀ ਗੱਲ ਸੁਣੋ, ਅੰਦਰ ਜਾਣ ਤੋਂ ਪਹਿਲਾਂ ਮੇਰੀ ਗੱਲ ਸੁਣ ਲਓ ਓਏ। ਤੂੰ ਤੇ ਤੂੰ ਵੀ ਸੁਣ ਲੈ ਓਏ, ਤੂੰ ਵੀ ਸੁਣ ਲੈ ਚਾਚੇ। ਅੰਦਰ ਬੰਦਿਆਂ ਵਾਂਗੂ ਰਹਿਣਾ, ਕੋਈ ਲਤਬਾਜ਼ੀ ਨਹੀਂ ਕਰਨੀ, ਠੀਕ ਆ ਨਾ? ਤੂੰ ਜਿੰਨੀ ਗੱਲ ਕਹੂ ਉਹਦਾ ਓਨਾ ਕੁ ਜਵਾਬ ਦੀਂ, ਮੁੱਲ ਦਾ ਬੋਲੀਂ, ਹਾਂ ਨਾ ਚ ਜਵਾਬ ਦੀਂ ਅਸਲ ਚ, ਠੀਕ ਆ? ਪੁਲਿਸ ਵਾਲੀ ਲੱਗੀ ਹੋਈ ਅਗਲੀ ਤੇ। ਨਾਲੇ ਮੇਰੀ ਗੱਲ ਸੁਣ, ਆਹਾ ਪੈਂਟ ਪਾਈ ਹੋਈ ਆ ਤੇਰੇ, ਜਿਹੜਾ ਐਂ ਜੇ ਫਸੂਸੜਾ ਜਿਹਾ ਕਰਕੇ ਅੰਦਰ ਡੇ ਲਾ ਲੈਣਾ ਨਾ ਤੂੰ, ਪੈਂਟ ਆ ਹੁਣ ਤੇਰੇ, ਠੀਕ ਹੈ?
ਨਾਲੇ ਜੱਸੇ ਦਾ ਸ਼ਕਲ ਦੇਖੀ।
ਅੱਖਾਂ ਦੇਖੀ, ਅੱਖਾਂ ਲਾਲ ਕਰੀ ਫਿਰਦਾ, ਪਤਾ ਨਹੀਂ ਕੀ ਅੱਗ ਸਵਾਹ ਖਵਾਇਆ। ਆ ਲਾ ਲਾ ਨਾਲੇ ਆਹੋ ਲਾ ਲੈ। ਸੁਣ ਗਏ?
ਹੌਲੀ ਬੋਲ ਜੱਸੇ, ਹੌਲੀ। ਚਲੋ, ਚੱਲੀਏ।
ਠੀਕ ਆ ਹੁਣ? ਪਤਾ ਲੱਗ ਗਿਆ?
ਹਾਂ, ਬੜਾ ਪਰਾਂ ਹੋ ਭਾਈ।
ਚਲੋ ਜੀ, ਤੁਸੀਂ ਅੱਗੇ ਹੋ ਜਾਓ।
ਓਏ, ਹਟ ਜਾ, ਬਣ ਗਈ ਗੱਲ। ਹਾਂ।
ਇਹਨੂੰ ਆ ਜਾਣ ਦੇ ਚਾਚੇ, ਇਹਨੂੰ ਆ
ਚੱਲ ਚੱਲ, ਬਾਹਲਾ ਟਾਈਮ ਨਹੀਂ ਖੜਦੇ ਗੇਟ ਤੇ ਲੋਕਾਂ ਦੇ। ਹੈਂ? ਸਿਆਣੇ ਬਣ ਕੇ ਰਿਹਾ ਕਰੋ ਐਵੇਂ। ਸਮਝ ਗਏ ਮੇਰੀ ਗੱਲ?
ਹਾਂ।
ਚੰਗਾ।
ਓਏ ਭੈਣ ਦਾ ਖਸਮਾ, ਕਿੱਧਰ ਜਾਂਦਾ ਹੈ? ਓਏ ਓਏ ਇਹਨੂੰ
ਓਏ ਵਾਗੂਆ।
ਉਹ ਬਾੜੀ ਇਹਨਾਂ ਦੀ ਦੇਖ ਤਾਂ ਲੈ, ਸਾਰੀ ਮਿੱਧ ਦੀਆਂ ਗਾਜਰਾਂ ਗੁਜਰਾਂ ਇਹਨਾਂ ਦੀਆਂ, ਪਹਿਲੀ ਗਜਰੇਲਾ ਬਣਾਤਾ।
ਓਏ ਇਹ ਤਾਂ ਇਹਨੇ ਉਹ ਕਰਿਆਗਾ, ਮਤਲਬ ਮਖੌਲ ਕਰਿਆ, ਮਖੌਲ ਕਰਿਆ।
ਮਖੌਲ ਕਰਦਾ ਭਾਈ।
ਮਖਾ
ਓਏ ਤੂੰ ਹੀ ਲਾ ਲਾ ਓਏ ਇਹਨੂੰ।
ਮਖੌਲ ਕਰਦਾ।
ਕੰਧਾਂ ਦੇਖਦਾ ਇਹਦੇ ਕੰਧਾਂ ਵਾਸਤੂ ਸ਼ਾਸਤਰ ਨਾਲ ਨਹੀਂ ਹੈਗੀਆਂ।
ਉਹ ਤੂੰ ਚੁੱਪ ਕਰਕੇ ਬਹਿ ਜਾ।
ਕਿਉਂ ਜਲੂਸ ਕੱਢਿਆ ਤੁਹਾਨੇ ਹੈ?
ਤੂੰ ਇੱਧਰ ਕੀ ਲੈਣ ਵੜਿਆ ਸੀ ਇੱਧਰ?
ਤੂੰ ਤੇ ਕੀ ਕਰੀ?
ਉਹਦਾ ਮੈਂ ਕੰਧ ਚੈੱਕ ਕਰਦਾ ਸੀ, ਇਹਦਾ ਘਰ ਆ ਜਿਹੜਾ ਵਾਸਤੂ ਸ਼ਾਸਤਰ ਨਾਲ ਸਹੀ ਨਹੀਂ ਹੈਗਾ।
ਆਜੋ, ਆਜੋ।
ਲੈ।
ਲੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਲਾਬ ਆਉਂਦਾ ਇਹਨੂੰ।
ਹਾਂਜੀ ਹਾਂਜੀ, ਠੀਕ ਆ, ਬੈਠੋ, ਇੱਧਰ ਆ ਜਾ।
ਸਤਿ ਸ੍ਰੀ ਅਕਾਲ ਜੀ।
ਅਸੀਂ ਆਏ।
ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਬੈਠੋ।
ਬਹਿ ਜਾਓ ਜੀ, ਬਹਿ ਜਾਓ।
ਬਹਿ ਜਾਓ ਜੀ ਬੀਬੀ ਜੀ, ਤੁਸੀਂ ਬੈਠੋ ਬੀਬੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆ ਜਾ ਉਰੇ, ਆ ਜਾ ਜੱਸੀ।
ਬੇ ਮੁੰਡਿਆ, ਆ ਕੁਰਸੀਆਂ ਲੈ ਚੱਕ ਕੇ।
ਕੋਈ ਨਾ ਜੀ, ਕੋਈ ਨਾ, ਕੋਈ ਨਾ, ਬਹਿ ਜਾਓ। ਇੱਧਰ ਆ ਜਾਓ।
ਬਹਿ ਜਾਓ ਬੀਬੀ ਜੀ, ਤੁਸੀਂ ਬੈਠੋ। ਕੋਈ ਨਾ ਜੀ, ਬਜ਼ੁਰਗ ਹੋ ਤੁਸੀਂ, ਬੈਠੋ।
ਬੀਬੀ, ਕੁਰਸੀਆਂ ਦਾ ਵਾਧੂ ਪਏ ਨੇ, ਉਹ ਖਾਲੀ ਪਈ ਆ, ਦੇਖ ਲੈ।
ਇਹਨੂੰ ਅੱਟੀ ਕੱਟੀ ਨੂੰ ਬਜ਼ੁਰਗ ਦੱਸੀ ਜਾਂਦਾ।
ਜੱਸੇ, ਜੱਸੇ, ਕੋਈ ਨਾ।
ਹਾਂ, ਇੱਥੇ।
ਹੋਰ ਦੱਸੋ ਜੀ, ਘਰੇ ਠੀਕ ਠਾਕ ਹੋ?
ਉਹਦਾ ਬਣਿਆ ਹੋਇਆ।
ਸਾਰਾ ਕੁਝ ਠੀਕ ਹੈ ਭੈਣੇ, ਤੂੰ ਦੱਸ।
ਹਾਂਜੀ ਹਾਂਜੀ, ਵਧੀਆ।
ਹੋਰ ਕਾਰੋਬਾਰ ਵਧੀਆ ਚੱਲਦਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ ਗੱਲ ਹੈ। ਖੇਤੀਬਾੜੀ ਵਧੀਆ ਚੱਲੀ ਜਾਂਦੀ ਹੈ ਜੀ?
ਹਾਂਜੀ, ਵਧੀਆ ਚੱਲੀ ਜਾਂਦੀ ਹੈ। ਹਾਂ।
ਇਹ ਤਾਂ ਮੈਨੂੰ ਦੇਖਣ ਚ ਸਿਆਣੀ ਲੱਗਦੀ ਹੈ। ਆਪੇ ਕਰ ਰਿਹਾ ਦੂਰ ਉਰੇ।
ਪਹਿਲਾਂ ਚਾਹ ਪਾਣੀ ਪਿਆਉਣਾ।
ਪਹਿਲਾਂ ਤੂੰ ਦੇ ਦੱਸ।
ਜੱਸੇ।
ਹਾਂਜੀ।
ਐ ਪੁੱਛ ਰਹੇ ਸੀ ਵੀ ਪਹਿਲਾਂ ਚਾਹ ਪਾਣੀ ਕਰਨਾ ਕਿ ਘਰ ਬਿਹਾਰ ਕਰ ਲਈਏ?
ਹਾਂਜੀ।
ਵੀ ਮੈਂ ਤਾਂ
ਕਾਰ ਵਿਹਾਰ ਕਰਾਂਗੇ ਪਹਿਲਾਂ।
ਹਾਂ, ਪਹਿਲਾਂ ਕਾਰ ਵਿਹਾਰ ਕਰ।
ਫਿਰ ਐਵੇਂ ਨੂਨ ਪਾਣੀ ਖਾ ਕੇ ਛੱਡਣਾ ਵਧੀਆ ਗੱਲਾਂ ਨਹੀਂ ਹੁੰਦੀਆਂ। ਬਾਅਦ ਚ ਆਪਾਂ ਰਿਸ਼ਤੇਦਾਰ ਬਣ ਕੇ ਫਿਰ ਆਪਾਂ ਚਾਹ ਪਾਣੀ ਪੀਵਾਂਗੇ।
ਹਾਂ ਹਾਂ
ਤਾਂ ਵੀ ਮੰਗਾ ਦਾਂਗੇ, ਕੋਈ ਗੱਲ
ਹਾਂ ਬਾਈ, ਕੀ ਕੰਮ ਕਾਰ ਕਰਦਾ ਨਾ ਫਿਰ ਤੂੰ?
ਕੋਈ ਗੱਲ ਨਹੀਂ, ਕੰਮ ਵੀ ਦੱਸ ਦਾਂਗੇ ਕੀ ਕਰਦੇ ਆ।
ਚੱਲ ਫਿਰ।
ਠੇਕੇ ਲੈਂਦਾ ਫੂਸ ਦੇ ਹਨਾ?
ਹਾਂ, ਇਹ ਨਾ ਖੇਤੀਬਾੜੀ ਕਰਦੇ ਹਾਂ ਫਿਰ।
ਠੇਕੇ ਠੁਕੇ ਲੈਣਾ ਬਾਈ ਫੂਸ ਦੇ ਕਿ ਤੂੜੀ ਤਾੜੀ ਖਰੀਦਦਾ ਨਾ ਬਾਈ?
ਕੋਈ ਗੱਲ ਨਹੀਂ, ਕਿਹੜੇ ਠੇਕੇ ਲੈਣੇ ਆ ਉਹ ਵੀ ਦੱਸ ਦਾਂਗੇ ਤੁਹਾਨੂੰ। ਰਿਸ਼ਤੇਦਾਰੀ ਤਾਂ ਬਣ ਲੈਣ ਦੋ, ਬੈਠੋ ਪਹਿਲਾਂ।
ਆ ਫਿਰ ਕਰ ਲੈਂਦੇ ਜੀ ਕਾਰ ਵਿਹਾਰ ਜਾਂ ਟਾਈਮ ਜਾਂ ਲੰਘੀ ਜਾਂਦਾ ਜੀ।
ਹੋਰ ਫਿਰ ਐਵੇਂ ਪਣਾਈ ਹੋ ਜੂਗੀ ਹਨਾ। ਕੀ ਗੱਲ ਹੋ ਗਈ ਸੀ ਫਿਰ ਪਹਿਲਾਂ ਵਾਲੇ ਨੂੰ ਜੀ ਕੋਈ?
ਉਹਨਾਂ ਦੀ ਮੌਤ ਹੋ ਗਈ ਸੀ।
ਅੱਛਾ, ਕਿਵੇਂ ਹੋ ਗਈ ਮੌਤ ਜੀ?
ਕਰੰਟ ਲੱਗ ਕੇ।
ਮਾੜਾ ਹੋਇਆ, ਕੋਈ ਖਾਸ ਉਮਰ ਵੀ ਨਹੀਂ ਹੈਗੀ ਹਲੇ।
ਉਮਰਾਂ ਅੱਜ ਤੱਕ ਕਿਹੜੀਆਂ ਹੈਗੀਆਂ ਨੇ।
ਚੋਬਰ ਪਏ ਨੇ ਹੁਣ ਤਾਂ, ਚੋਬਰ ਪਏ ਨੇ।
ਚਲੋ ਫਿਰ ਕਬੀਲਦਾਰੀ ਆਪੇ ਚੱਕੀ ਸਾਰਾ ਕੁਝ ਹੈ?
ਹਾਂਜੀ, ਸਾਰੀ ਆਪ ਹੀ ਚੱਕੀ ਹੈ ਕਬੀਲਦਾਰੀ।
ਸਿਆਣੇ ਸਿਆਣੇ ਬੰਦੇ ਦਾ ਹੀ ਫਰਕ ਹੁੰਦਾ ਵੀ ਕਬੀਲਦਾਰੀ ਆਪੇ ਚੱਕ ਲੈਂਦਾ, ਜੇ ਕੋਈ ਲੱਠਾ ਬੰਦਾ ਹੁੰਦਾ ਹੈ, ਉਹ ਤਾਂ ਕਬੀਲਦਾਰੀ ਚੱਕੀ ਨਹੀਂ ਜਾਂਦੀ ਹੈ।
ਹਾਂਜੀ।
ਚਲੋ ਵਧੀਆ ਗੱਲ ਹੈ ਭਾਈ।
ਉਮਰ ਜ਼ਿਆਦਾ ਲੱਗੀ ਜਾਂਦੀ ਹੈ।
ਉਮਰ ਕਿੱਥੇ ਜਾ ਰਿਹਾ? ਉਹ ਤਾਂ ਦੁੱਧ ਚੁੰਗਦੀ ਤੋਰਦੇ ਨੇ ਤੇਰੇ ਨਾਲ। ਠੀਕ ਤਾਂ ਹੈਗੀ ਆ ਹੁਣ, ਤੇਰੇ ਨਾਲ ਤਾਂ ਘੱਟ ਹੀ ਲੱਗਦੀ ਐ।
ਉਹ ਕੀ ਘੁਸਰ ਮੁਸਰ ਕਰੀ ਜਾਂਦੇ ਜੇ?
ਕੁਸਰ ਮੁਸਰ ਤਾਂ ਕੁਛ ਨਹੀਂ, ਇਸ ਤਾਂ ਇਹ ਪੁੱਛ ਦੇਖਦੇ ਆ ਵੀ ਪਿੰਡ ਤੁਹਾਡਾ ਬਹੁਤ ਸੋਹਣਾ ਪੱਕਾ ਹੈ ਨਾ, ਸਰਪੰਚ ਨੇ ਕੰਮ ਵਧੀਆ ਕਰਿਆ ਹੋਇਆ ਹੈ।
ਹਾਂ।
ਪਿੰਡ ਦਾ ਸੋਹਣਾ ਹੀ ਹੈ।
ਹਾਂ।
ਤੁਸੀਂ ਦੱਸਿਆ ਨਹੀਂ ਜੀ ਕਿਵੇਂ ਆ?
ਲੈ, ਇਹਦੇ ਬਾਰੇ ਪਤਾ ਲੱਗ ਹੀ ਜਾਣਾ ਤੁਹਾਨੂੰ ਹੌਲੀ ਹੌਲੀ।
ਕੁੜੀ ਦੇ ਕੀ ਲੱਗਦੇ ਤੁਸੀਂ ਜੀ?
ਮੈਂ ਭਰਾ ਹਾਂ ਕੁੜੀ ਦਾ।
ਛੋਟਾ ਭਾਈ ਆ।
ਹਾਂ।
ਖਾਸੀ ਫਰਕ ਹੈ ਯਾਰ, ਮੁੰਡੇ ਦੀ ਅੱਡ ਹੈ।
ਨਹੀਂ, ਠੀਕ ਤਾਂ ਹੈਗਾ ਸੀ, ਮੁੰਡਾ ਵੱਡਾ ਲੱਗਦਾ ਹੈਗਾ ਕੁੜੀ ਤੋਂ।
ਸਾਰਾ
ਹੈਂ? ਠੀਕ ਹੈ, ਕੁੜੀ ਤਾਂ ਕਿੰਨੀ ਸੋਹਣੀ ਹੈ। ਕੁੜੀ ਤਾਂ ਕਿੰਨੀ ਸੋਹਣੀ।
ਕੋਈ ਪ੍ਰੋਬਲਮ ਆ ਜੱਸੇ?
ਨਾ ਨਾ ਜੀ, ਠੀਕ ਹੈ।
ਨਾ, ਅਸੀਂ ਤਾਂ ਕੋਈ ਘਰ ਦੀ ਸਲਾਹ ਮਸ਼ਵਰਾ ਕਰਦੇ ਆ ਥੋੜਾ ਜਿਹਾ ਭਾਈ।
ਨਾ, ਖੁੱਲ ਕੇ ਦੱਸ ਦੋ ਕੀ ਗੱਲ ਹੈਗੀ।
ਨਾ ਨਾ, ਠੀਕ ਹੈ ਜੀ, ਬਸ।
ਮੈਨੂੰ ਉਮਰ ਦਾ ਝਮੇਕਾ ਜਿਹਾ ਪੈਂਦਾ ਵੀ ਉਮਰ ਥੋੜੀ ਜੀ ਜ਼ਿਆਦੇ ਹੈ।
ਫਿਰ ਉਮਰ ਤਾਂ ਹੋ ਹੀ ਜਾਂਦੀ ਹੈ।
ਤੁਹਾਡੇ ਸਾਹਮਣੇ ਕੁੜੀ ਬੈਠੀ ਹੈ।
ਇਹ ਤਾਂ ਗੱਲ ਹੈਗੀ ਆ ਖੈਰ।
ਨਾ ਨਾ ਬਾਬੂ।
ਅੱਖਾਂ ਦੀ ਬਿੱਲੀ ਐ, ਲਵੇ ਬਹਿ ਕੇ ਦੇਖੀ ਆ।
ਕਰ ਲਓ ਭਾਈ ਜਿਹੜੀ ਕੋਈ ਗੱਲਬਾਤ ਕਰਨੀ ਤੁਸੀਂ।
ਗੱਲ ਕਿਵੇਂ ਲੱਗਿਆ ਜੀ ਮੁੰਡਾ ਤੁਹਾਨੂੰ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਮੁੰਡਾ, ਸੋਹਣਾ ਪੁੱਤ। ਤੇ ਕਿੰਨਾ ਪੜਿਆ ਮੁੰਡਾ?
ਆਹ, ਪੜਿਆ ਪੁੜਿਆ ਤਾਂ ਕਾਹਨੂੰ ਆ ਜੀ, ਸੁੱਖ ਨਾਲ ਜ਼ਮੀਨ ਆ 7-8 ਕਿੱਲੇ ਨੇ ਤੇ ਆਪਦੀ ਖੇਤੀ ਖੁੱਤੀ ਵੀ ਕਰਦੇ ਨੇ।
ਅੱਛਾ ਅੱਛਾ।
ਮਾਲਦਾਰ ਵੱਜਦੇ ਨੇ ਸੱਚ ਪਿੰਡ 'ਚ।
ਅੱਛਾ ਅੱਛਾ ਅੱਛਾ।
ਹਾਂ।
ਮੈਨੂੰ ਤਾਂ ਐ ਲੱਗਦਾ ਹੈ ਵੀ ਮੁੰਡਾ ਕੋਈ ਅਫਸਰ ਲੱਗਿਆ ਹੁੰਦਾ, ਬਹੁਤੇ ਪੜਿਆ ਹੁੰਦਾ ਤੇ ਨਾਲੇ ਬਚਿਆ ਜਾਗਾ।
ਬਚਿਆ ਜਿਹਾ?
ਹਾਂ।
ਮੈਂ ਸਮਝੀ ਨਹੀਂ ਕੁਛ ਗੱਲ ਤੁਹਾਡੀ।
ਮੈਂ ਕਹਿੰਨੀ ਆ ਵੀ ਮੁੰਡੇ ਦੀ ਉਮਰ ਘੱਟ ਲੱਗਦੀ ਐ।
ਉਮਰ ਘੱਟ ਲੱਗਦੀ ਆ?
ਹਾਂ।
ਨਹੀਂ ਨਹੀਂ, ਤੁਹਾਨੂੰ ਭੁਲੇਖਾ ਪੈ ਗਿਆ, ਉਮਰ ਲੁਕੋ ਜਾ, ਘੱਟ ਤਾਂ ਕਾਹਨੂੰ ਆ, ਇੱਕੋ ਜਿਹੀ ਲੱਗਣਗੇ ਦੋਨੇ।
ਅੱਛਾ ਅੱਛਾ।
ਹਾਂ।
ਤੇ ਨਾਲੇ ਨਾ ਸਰਬੀ ਦੇ ਸੂਟ ਨਾਲ ਦੀ ਪੱਗ ਬੰਨ ਰੱਖੀ ਆ।
ਪੱਗ ਬੰਨ ਰੱਖੀ ਆ?
ਹਾਂ ਹਾਂ।
ਬੀਬੀ, ਮੁੰਡਾ ਤਾਂ ਬਾਹਲਾ ਸੋਹਣਾ ਹੈ।
ਹਾਂ ਪੁੱਤ, ਹਾਂ।
ਨਹੀਂ, ਤੁਹਾਨੂੰ ਨਾ ਭੁਲੇਖਾ ਪੈ ਗਿਆ।
ਅੱਛਾ।
ਮੁੰਡਾ ਉਹ ਨਹੀਂ, ਆਹ ਹਰੇ ਪੈਂਟ ਕੋਟ ਵਾਲਾ।
ਮੁੰਡਾ ਆਪਣਾ।
ਹਾਂ, ਆਹ ਮੁੰਡਾ?
ਕਿਉਂ?
ਨਹੀਂ, ਤੂੰ ਮੇਰੀ ਧੀ ਡੋਬਣ ਨੂੰ ਫਿਰਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਬਾਈ ਜਾ ਬੇੜਾ ਤੇਰਾ।
ਕਿਉਂ?
ਹਾਂ, ਨਹੀਂ ਕਿੱਥੇ ਮੇਰੀ ਧੀ ਦੀ ਉਮਰ, ਕਿੱਥੇ ਇਹਦੇ ਮਲੰਗ ਦੀ।
ਓਹੋ, ਟੈਨਸ਼ਨ ਨਾ ਲੈ ਮਾਸੀ ਤੂੰ, ਮੁੰਡਾ ਬਹੁਤ ਵਧੀਆ। ਨਾਲੇ ਤੂੰ ਆ ਨਾ ਕਹਿ ਮਲੰਗ ਮਲੁੰਗ, ਮਾਲਦਾਰ ਵੱਜਦੇ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਤੀਗਾ ਹੈ। ਤੂੰ ਬੋਲਦੀ ਕਿ ਮੈਂ ਨਾਲੇ ਅਕਲ ਨੂੰ ਹੱਥ ਮਾਰ ਮਾਸੀ, ਤੇਰੀ ਕੁੜੀ ਤੇ ਇੱਕ ਵਾਰ ਦਾਗ ਲੱਗਿਆ ਹੋਇਆ ਨਹੀਂ, ਵਿਧਵਾ ਕੌਣ ਕਰੂਗਾ? ਇਹ ਮਸਾ ਤਾਂ ਮੁੰਡਾ ਭਾਲਿਆ ਇੱਕ।
ਨਹੀਂ, ਮੇਰੀ ਕੁੜੀ ਵਿਧਵਾ ਹੀ ਐ। ਮੇਰੀ ਕੁੜੀ 'ਚ ਕਮੀ ਦੱਸ ਕੀ ਹੈਗੀ? ਕੱਲ ਦੀ ਜਵਾਕੜੀ ਐ, ਇਹਦੀ ਉਮਰ ਦੇਖ ਨਾਲੇ।
ਮੈਂ ਮੰਨਦਾ ਮਾਸੀ, ਆਪਣੀ ਕੁੜੀ 'ਚ ਕੋਈ ਕਮੀ ਨਹੀਂ, ਪਰ ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ ਮਾਸੀ। ਇੱਕ ਵਾਰ ਜਿਹਤੇ ਦਾਗ ਲੱਗ ਜੇ ਨਾ, ਉਹ ਨਹੀਂ ਮਿਟਦਾ ਹੁੰਦਾ।
ਇਹ ਤਾਂ ਠੀਕ ਹੈ ਪੁੱਤ, ਪਰ ਮੈਂ ਐ ਕਹਿੰਦੀ ਆ, ਲੋਕ ਸਾਨੂੰ ਕੀ ਕਹਿਣਗੇ ਵੀ ਐਡੀ ਵੱਡੀ ਉਮਰ ਦੇ ਨੇ ਲਾਤੀ ਮਗਰ ਇਹਦੇ।
ਮਾਸੀ, ਉਹ ਗੱਲ ਤੇਰੀ ਜਮੀ ਠੀਕ ਹੈ। ਮਾਸੀ ਦੇਖ, ਮੈਂ ਵੀ ਤੇਰੇ ਪੁੱਤਾਂ ਵਰਗਾ, ਮੈਂ ਤੇਰੀ ਧੀ ਦੀ ਮੈਂ ਜ਼ਿੰਮੇਵਾਰੀ ਲੈਣਾਗਾ। ਤੇਰੀ ਧੀ ਸਾਡੇ ਘਰ 'ਚ ਰਾਜ ਕਰੂਗੀ, ਭੁੱਖੀ ਨਹੀਂ ਮਰਦੀ ਹੈਗੀ।
ਮਾਸੀ, ਤੂੰ ਫਿਕਰ ਨਾ ਕਰ, ਪੂਰੀ ਐਸ਼ ਹੋਏਗੀ ਸਾਡੇ ਘਰ 'ਚ।
ਸਾਰੀ ਕਬੀਲਦਾਰੀ ਮੇਰਾ ਬਾਈ ਚਲਾਉਂਦਾ ਮਾਸੀ।
ਉਹ ਤਾਂ ਠੀਕ ਹੈ ਪੁੱਤ, ਵੀ ਮੈਨੂੰ
ਤਾਂ ਅੱਖਾਂ ਤੋਂ ਵੀ ਨਸ਼ੇੜੀ ਲੱਗਦਾ ਹੈ।
ਇੱਕ ਮਿੰਟ ਬਾਈ, ਇੱਕ ਮਿੰਟ।
ਐ ਸੋਚਿਆ ਸੀ ਕਿਤੇ ਤੂੰ ਐ ਪੁੱਤ।
ਨਾ ਮਾਸੀ, ਮੈਂ ਤਾਂ ਨਹੀਂ।
ਮਾਸੀ।
ਮੇਰਾ ਵੱਡਾ ਭਾਈ ਹੈ।
ਤੂੰ ਟੈਨਸ਼ਨ ਨਾ ਲੈ, ਦੇਖੋ ਕੁੜੀ ਪਹਿਲਾਂ ਬੈਠੀ ਆ, ਉਹ ਵੀ ਰਾਣੀ ਬਣ ਕੇ ਰਹਿੰਦੀ ਆ, ਤੇਰੀ ਧੀ ਵੀ ਰਾਣੀ ਬਣ ਕੇ ਰਹੂ, ਕੋਈ ਲਾਂਭਾ ਨਹੀਂ ਆਣ ਦਿੰਦੇ ਕੁੜੀ ਦਾ ਸੀ। ਤੂੰ ਇੱਕ ਵਾਰ ਮੁੰਡੇ ਨੂੰ ਪੁੱਛਦਾ ਲੈ, ਪਰਖਦਾ ਲੈ, ਜੇ ਤੈਨੂੰ ਨਾ ਪਸੰਦ ਆਇਆ ਉਹ ਤੇਰੀ ਮਰਜ਼ੀ।
ਨਾ, ਨਾ।
ਇੱਕ ਵਾਰ ਕੰਮ ਕਾਰ ਪੁੱਛ ਲੈ ਮੁੰਡੇ ਦਾ।
ਮੇਰੀ ਗੱਲ ਸੁਣ ਲੈ ਕੁੜੀਏ, ਮੇਰੇ ਤਾਂ ਮੁੰਡਾ ਪਸੰਦ ਨਹੀਂ, ਮੁੰਡਾ ਨਹੀਂ, ਨਾਲੇ ਇਹ ਬੁੜਾ ਹੈ।
ਮਾਸੀ।
ਮੇਰੇ ਤਾਂ ਪਸੰਦ ਨਹੀਂ।
ਮਾਸੀ, ਮੇਰੀ ਗੱਲ ਸੁਣ ਮਾਸੀ, ਮੈਂ
ਤੂੰ ਟੈਨਸ਼ਨ ਨਾ ਲੈ।
ਨਹੀਂ, ਮੈਂ ਨਹੀਂ ਆਪਦੀ ਧੀ ਡੋਬਦੀ।
ਤੂੰ ਇੱਕ ਮਿੰਟ।
ਗੱਲ ਸੁਣ ਬੇ ਮੁੰਡਿਆ।
ਬੀਬੀ, ਮੈਨੂੰ ਵੀ ਨਹੀਂ ਪਸੰਦ।
ਬਾਈ, ਤੂੰ ਇੱਕ ਮਿੰਟ ਗੱਲ ਸੁਣ।
ਅੱਖਾਂ ਦੇਖ, ਨਸ਼ੇੜੀ ਤਰ੍ਹਾਂ ਮੈਨੂੰ ਐ ਲੱਗਦਾ ਜਿਵੇਂ ਕੈਪਸੂਲ ਖਾਂਦਾ ਹੁੰਦਾ ਹੈ।
ਕਿਹੜੇ ਕੈਪਸੂਲ ਗੱਲਾਂ ਮਾਰਦਾ? ਬੈਲੀਆਂ ਦੇ ਅੱਖਾਂ ਲਾਲ ਨਹੀਂ ਹੋਣੀਆਂ, ਹੋਰ ਕੀ ਹੋਣੀਆਂ? ਨਾਗੜੀ ਖਾਂਦਾ ਅਗਲਾ, ਬੜਿਆ ਨਸ਼ੇ ਕਰਦਾ, ਨਸ਼ੇੜੀ ਥੋੜਾ ਹੈ।
ਵਾਰੀ ਖਾਦੇ ਨੇ।
ਹਾਂ, ਉਹ ਕਿੱਥੇ ਕੰਨ ਤੇ ਮਰੂ।
ਬੈਲੀ?
ਹਾਂ।
ਸਾਡਾ ਭਾਈ ਲਾਣਾ ਪਹਿਲਾਂ ਬੈਲੀਆਂ ਨਹੀਂ ਵੱਜਦਾ।
ਲਾਣਾ ਹੀ ਬੈਲੀਆਂ ਦਾ।
ਆਹ ਦੇਖ ਲੈ, ਬੈਲੀ ਕਹਿੰਦਾ।
ਅੱਛਾ, ਉਹ ਮਾਲਦਾਰ ਹੈ ਬੇਲੀ ਤੂੰ।
ਹਾਂ।
ਹਾਂ।
ਹਾਂ ਬੀਬੀ, ਹਾਂ, ਮੈਨੂੰ ਤਾਂ ਪਸੰਦ ਹੈ ਇਹ ਰਿਸ਼ਤਾ।
ਹਾਏ ਬੇ ਮਰ ਜਾਣਿਆ, ਤੂੰ ਵੀ ਇਹਨਾਂ ਦੇ ਨਾਲ ਰਲ ਗਿਆ। ਕੁੜੀ ਵੀ ਨਹੀਂ ਦੇਖ, ਨਾਲ ਇਹਦੇ ਵੀ ਨਹੀਂ ਦੇਖ, ਇਹਦੀ ਉਮਰ ਤੇ ਕੁੜੀ ਦੀ ਰਲ ਗਈ।
ਉਹ ਮਾਸੀ।
ਉਹ ਕੁਛ ਨਹੀਂ ਹੁੰਦਾ ਬੀਬੀ, ਇਹ ਮੁੰਡਾ ਤਾਂ ਘੈਂਟ ਹੈ।
ਮਾਸੀ ਮੇਰੀ ਮਾਸੀ, ਮੇਰੀ ਗੱਲ ਸੁਣ ਮਾਸੀ, ਅਸੀਂ ਛੋਟੇ ਛੋਟੇ ਸੀਗੇ।
ਅੱਛਾ ਪੁੱਤ।
ਜਦੋਂ ਮੇਰੀ ਮੰਮੀ ਤੇ ਡੈਡੀ ਗੁਜ਼ਰ ਗਏ ਸੀਗੇ।
ਅੱਛਾ ਪੁੱਤ।
ਮੈਨੂੰ ਵੀ ਮੇਰੇ ਬਾਈ ਨੇ ਪਾਲਿਆਗਾ।
ਅੱਛਾ।
ਬਹੁਤ ਸਮਝਦਾਰ ਆ ਮੇਰਾ ਬਾਈ।
ਅੱਛਾ ਪੁੱਤ।
ਮਾਸੀ।
ਕੀ ਮੁੰਡਾ?
ਤੂੰ ਐ ਨਾ ਟੈਨਸ਼ਨ ਲੈ ਵੀ ਤੇਰੀ ਧੀ ਦੁਖੀ ਰਹੂ, ਰਾਣੀ ਬਣ ਕੇ ਰਹੂ। ਬਹੁਤ ਪੈਸਾ ਟਕਾ ਇਹਨਾਂ ਕੋਲੇ, ਕੋਈ ਦੁੱਖ ਨਹੀਂ ਆਣ ਦਿੰਦੇ ਤੇਰੀ ਧੀ ਨੂੰ।
ਮਾਸੀ, ਮੇਰੇ ਕਹੇ ਤੋਂ ਮੰਨ ਜਾ ਬਸ।
ਚੱਲ ਚੰਗਾ ਪੁੱਤ।
ਹੁਣ ਮੈਨੂੰ ਐ ਦੱਸ ਭਾਈ ਵਿਚੋਲੇ, ਕੁੜੀ ਪੱਕੀ ਉਹ ਹੈ?
ਮਾਸੀ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ
ਹਾਂ, ਉਹ ਆ ਭਾਗੂਆ, ਦੇਖ ਲੈ, ਤੇਰੇ ਪਸੰਦ ਆ ਕੁੜੀ?
ਇਹ ਤਾਂ ਜਮਾ ਸਟੇਟ ਵਾਲਾ ਵਰਗੀ ਆ ਓਏ।
ਲੈ।
ਮੈਨੂੰ ਤਾਂ ਭਾਈ ਪਸੰਦ ਆ ਰਿਸ਼ਤਾ।
ਮਾਸੀ ਵੀ ਮੰਨ ਗਈ, ਲਓ ਬਈ ਮਾਸੀ ਮੰਨ ਗਈ। ਐ ਕਰੋ, ਹੁਣ ਮੁੰਡਾ ਕੁੜੀ ਨੂੰ ਕੁਰਸੀ ਤੇ ਬਿਠਾ, ਆਪਾਂ ਸ਼ਗਨ ਵਿਹਾਰ ਕਰ ਹੀ ਲੈਂਦੇ ਆ।
ਖੜ ਜਾ, ਇੱਕ ਮਿੰਟ ਖੜ ਜਾ।
ਹਾਂ।
ਆਪਾਂ ਪੜਦੇ ਨਾਲ ਗੱਲ ਕਰਨੀ ਆ, ਇੱਕ ਮਿੰਟ ਉਰੇ ਆ ਮਾੜੀ ਜਿਹੀ।
ਹਾਂ, ਚੱਲ ਆ ਜਾ।
ਆਪਾਂ ਵੀ ਭਾਈ ਗੱਲ ਕਰ ਲਈਏ ਕੋਈ, ਖੁਸ਼ੀਆਂ ਦਾ ਟਾਈਮ ਹੈ।
ਜੱਸੇ।
ਆ ਜਾ ਵਿਚੋਲੇ, ਤੂੰ ਵੀ ਆ ਜਾ।
ਮਾਸੀ ਜੀ, ਇਹਨਾਂ ਦੇ ਨਾ ਮੰਮੀ ਡੈਡੀ ਭੂੰਗਾ ਹੀ ਟਰਾਲੀ ਥੱਲੇ।
ਆ ਜਾ ਭਾਈ ਪ੍ਰੀਤ।
ਅੱਛਾ।
ਤੂੰ ਨਾਲੇ ਆ ਜਾ।
ਹੁਣ ਆਏ ਹੈਗੀ ਪੁੱਤ, ਚੱਲ ਜਿਹੋ ਜਿਹਾ ਤੇਰੀ ਕਿਸਮਤ ਸੀ ਉਹੋ ਜਿਹਾ ਤੈਨੂੰ ਮਿਲ ਗਿਆ। ਹੁਣ ਮੈਂ ਕਰਾਂ ਕੀ ਆ, ਤੇਰੇ ਭਰਾ ਨੇ ਹਾਂ ਕਰ ਲਈ।
ਹਾਂ, ਕੀ ਗੱਲ ਕਰਨੀ ਤੇ?
ਮੈਂ ਤੈਨੂੰ ਐ ਕਹਿੰਦਾ ਸੀ, ਮੈਂ ਜੇ 20 25 ਕੁ ਮਿੰਟ ਕੁੜੀ ਨੂੰ ਚੈੱਕ ਕਰ ਲਾਂ ਕੱਲੀ ਨੂੰ ਕਮਰੇ ਬੁਲਾ ਕੇ।
ਉਹ ਸ਼ਰਮ ਕਰ ਲੈ, ਸ਼ਰਮ ਕਰ ਲੈ, ਚੈੱਕ ਕਰਨ ਨੂੰ ਭੈਣ ਚੋ ਡੰਗਰ ਪਸ਼ੂ ਆਏ, ਕੀ ਚੈੱਕ ਕਰਨੀ ਤੇ ਓਏ?
ਤੇ ਤੈਂ ਨਹੀਂ ਹੋਟਲ ਚੈੱਕ ਕਰੀ ਦੀ ਪ੍ਰੀਤ ਬੁਲਾ ਕੇ ਉਦੋਂ?
ਸਾਲਿਆ, ਅਸੀਂ ਗੱਲਾਂ ਬਾਤਾਂ ਕਰੀਆਂ ਤੀ, ਪੁੱਛਿਆ ਤੀ ਕੀ ਕਰਦੇ ਹੋ ਅੱਜ ਕੱਲ, ਕੀ ਕਿ ਤੁਸੀਂ ਕਰਨਾ ਹੈ, ਕਿੰਨਾ ਪੜ੍ਹੇ ਹੋ ਤੁਸੀਂ, ਗੱਲਾਂ ਬਾਤਾਂ ਕਰੀ ਤੇ ਚੈੱਕ ਥੋੜੋ ਕਰੀ।
ਭਾਗੂਆ।
ਚੈੱਕ ਸਾਲਾ ਹੋਰ ਹੀ ਬੋਲੀਆਂ ਦਾ ਨਾਮ ਮਾਰਿਆ ਕਰ ਤੂੰ, ਅੰਗਰੇਜ਼ੀ ਨੂੰ ਮੂੰਹ ਨਹੀਂ ਨਹੀਂ ਬੋਲਿਆ ਜਾਂਦਾ।
ਗੱਲਾਂ ਬਾਤਾਂ ਹੁੰਦੀਆਂ ਨੇ, ਗੱਲਾਂ ਬਾਤਾਂ, ਉਹਨੂੰ ਚੈੱਕ ਕਰਨਾ ਨਹੀਂ ਕਹਿੰਦੇ।
ਭੈਣ ਚੋ ਦੇ ਡੰਗਰ ਪਸ਼ੂ ਸਮਝ ਰੱਖਿਆ ਨੀ ਤਾਂ ਤੂੰ ਚੁੱਪ ਕਰਕੇ ਬਾਈ।
ਫਿਰ ਮੈਂ ਗੱਲਾਂ ਬਾਤਾਂ ਕਰ ਲੈਣਾ, ਮੈਂ ਆਪਦੇ ਬਾਰੇ ਦੱਸ ਦੂੰ ਮੈਂ ਕੌਣ ਆ।
ਤੂੰ ਕੋਈ ਤੂੰ ਕੋਈ ਸੁਖਬੀਰ ਬਾਦਲ ਆ ਭੈਣ ਦੀ, ਤੂੰ ਕੌਣ ਹੈ?
ਹਾਂ, ਮੇਰੀ ਗੱਲ ਸੁਣ।
ਵੱਡਾ ਤੇਰੇ ਤੁਰਲੇ ਵਾਲੀ ਪੱਗ ਬੰਨੀ ਹੋਈ ਆ ਤੂੰ।
ਚੁੱਪ ਕਰਕੇ ਸ਼ਗਨ ਪਵਾ ਕੇ ਤੁਰਦਾ ਲੱਗ। ਇੰਨੀ ਕੂੰਜ ਵਰਗੀ ਤੈਨੂੰ ਕੁੜੀ ਮਿਲ ਗਈ, ਤੈਨੂੰ ਲਾਂਗੜੇ ਨੇ ਕਿਹਨੇ ਦੇਣੀ ਤੀ ਕੁੜੀ?
ਮੇਰੀ ਗੱਲ ਸੁਣ ਲੈ, ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾ ਰਿਹਾ ਹੁਣ ਤਾਂ ਮੰਨੇ ਨੇ ਉਹ। ਕੋਈ ਪਾਥੀ ਪੱਥ ਦੇਂਗਾ ਤੂੰ, ਕੋਈ ਗੱਲ ਨਹੀਂ ਕਰਨੀ ਕੁੜੀ ਨਾਲ, ਜਿਹੜੀ ਗੱਲ ਕਰਨੀ ਆ ਬਾਅਦ ਚੋਂ ਕਰਨੀ, ਅੱਜ ਪਹਿਲਾਂ ਰਿਸ਼ਤਾ ਪੱਕਾ ਕਰ।
ਤੋਰ ਦੇਣਗੇ ਅੱਜ ਇਹ?
ਜੱਸੇ।
ਉਹ ਪੁੱਛ ਲਾਂਗੇ ਆਪਾਂ, ਪੁੱਛ ਲਾਂਗੇ ਇੱਕ ਵਾਰ ਵੀ ਤੋਰ ਦੇਣਗੇ ਜਾਂ ਨਹੀਂ, ਪਰ ਪਹਿਲਾਂ ਤੂੰ ਜਾ ਕੇ ਕੁਰਸੀ ਤੇ ਬੈਠ, ਖੰਮਣੀ ਖੁੰਮਣੀ ਬਣਾ ਸਾਰੇ ਕਰ।
ਮੈਨੂੰ ਨਹੀਂ ਪਤਾ ਓਏ, ਮੇਰੀ ਗੱਲ ਸੁਣ ਲੈ, ਕੱਲ ਕੱਲ ਨੂੰ ਭਾਨੀ ਭੂਨੀ ਵੱਜ ਜਾਂਦੀ ਐ, ਕੁੜੀ ਨੂੰ ਲੈ ਕੇ ਹੀ ਚੱਲਾਂਗੇ।
ਉਹ ਨਹੀਂ ਭਾਨੀ ਵੱਜਦੀ, ਤੇਰੇ ਲੱਛਣਾਂ ਨੂੰ ਵੱਜੂ ਜੇ ਤੂੰ ਆਹੀ ਲੱਛਣ ਜੇ ਕਰਦਾ ਰਿਹਾ।
ਭਾਨੀ ਤੇਰੇ ਲੱਛਣਾਂ ਨੂੰ ਵੱਜੂ। ਹਾਂ ਤਾਂ ਚੈੱਕ ਕਰਨੀ ਆ ਕਹਿੰਦਾ
ਹਾਂ
ਓਏ ਵਿਚੋਲਣੇ,
ਨਾਲੇ ਹੋਰ।
ਜੱਸੇ, ਤਾਂ ਜੁੱਤੀਆਂ ਹੀ ਪਵਾਊ ਆਪਣੇ, ਮੈਨੂੰ ਲੱਗਦਾ।
ਤੂੰ ਐ ਕਾਹਨੂੰ ਕਰਦੀ ਐ ਹੈਂ? ਦੇਖ ਮੇਰੀ ਗੱਲ ਸੁਣ।
ਉਹ ਕੋਈ ਨਾ, ਮੇਰੀ ਗੱਲ ਸੁਣ, ਤੇਰੀ ਫੋਨ ਤੇ ਗੱਲਾਂ ਕਰਾ ਦਿਆ ਕਰਾਂਗੇ, ਜਿਹੜੀ ਮਰਜ਼ੀ ਗੱਲ ਕਰ ਲਈ। ਕੇਰਾਂ ਤੂੰ ਚੁੱਪ ਕਰਕੇ ਸ਼ਗਨ ਪਵਾ ਲਾ।
ਚੁੱਪ ਕਰਕੇ ਕੁਰਸੀ ਤੇ ਬਹਿ ਜਾ ਹੁਣ।
ਲੈ ਚੱਲਦੇ ਆ ਯਾਰ।
ਇਧਰੋਂ ਜੇ ਕੋਈ ਆ ਗਿਆ।
ਓਏ ਯਾਰ, ਮੈਂ ਆਪੀ ਗੱਲ ਕਰ ਲੂੰ ਮਾਸੀ ਨਾਲ।
ਮੈਨੂੰ ਤਾਂ ਸੋਹਣੀਆਂ ਬਾਹਲੀ ਲੱਗੀਆਂ, ਚੇਤਬਾਲਾ ਵਰਗੀ ਆ ਓਏ।
ਤੂੰ ਮੇਰੀ ਗੱਲ ਭਾਗੂਆ, ਗੱਲ ਸੁਣ, ਇੱਕ ਵਾਰ ਸ਼ਗਨ ਪਵਾ ਲਾ, ਬਾਅਦ ਚੋਂ ਗੱਲ ਕਰ ਲੈਣਾ।
ਹੂੰ।
ਜੇ ਉਹਨਾਂ ਨੇ ਕਹਿਤਾ ਲੈ ਜਾਓ, ਫਿਰ ਆਪਾਂ ਲੈ ਚੱਲਾਂਗੇ। ਤੂੰ ਸ਼ਗਨ ਪਵਾ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਹੁਣ ਤੇਰਾ ਰਿਸ਼ਤਾ ਹੋ ਰਿਹਾ, ਮੈਂ ਵੀ ਤਿਆਰ ਆ, ਵਿਚੋਲਣ ਵੀ ਦੇਖ ਲੈ ਤਿਆਰ ਆ।
ਹਾਂ,
ਹੁਣ ਜੇ ਆਪਦੇ ਤੇ ਗੱਲ ਵਿਗੜੂ, ਤੇਰੇ ਪੈਰੋਂ ਵਿਗੜੂ। ਤੂੰ ਲੱਛਣ ਜੇ ਕਰਨ ਨੂੰ ਹਟ ਜਾ ਹੁਣ ਆਪਦੇ, ਚੁੱਪ ਕਰਕੇ ਬਹਿ ਜਾ ਉੱਥੇ ਜਾ ਕੇ।
ਚੱਲ ਚੰਗਾ, ਆਉਣਾ।
ਆਹੋ, ਚੱਲ ਜਾ ਤੂੰ ਉੱਥੇ
ਠੀਕ ਹੈ ਭਾਈ, ਫਿਰ ਜਿਵੇਂ ਤੁਸੀਂ ਰਾਜੀ ਹੋ। ਮੇਰੇ ਸਾਲਿਓ ਤੁਸੀਂ ਲੱਗਦੇ ਬਹੁਤ ਹੋ ਮੇਰੇ ਤੇ।
ਜਾ, ਤੂੰ ਚੱਲ ਜਾ ਜਾ।
ਜੇ 2 ਮਿੰਟ ਕੁੜੀ ਨੂੰ ਚੈੱਕ ਕਰਨ ਦੇ ਕੀ ਫਰਕ?
ਓਏ ਯਾਰ, ਤੂੰ ਵਗ ਜਾ, ਚੈੱਕ ਨਹੀਂ ਹੁੰਦੀ ਨਾਲੇ ਉਹਨਾਂ ਨੂੰ ਨਾ ਭੈਣ ਚੋ ਕਹਿੰਦੀ ਜਾ ਕੇ ਚੈੱਕ।
ਓਏ ਮੈਨੂੰ ਨਹੀਂ ਅੰਗਰੇਜ਼ੀ ਆਉਂਦੀ, ਅੰਗਰੇਜ਼ੀ 'ਚ ਚੈੱਕ ਹੁੰਦੀ ਹੈ।
ਤੂੰ ਭੱਗ ਜਾ, ਭੱਗ ਜਾ, ਉੱਥੇ ਬੈਠ ਕੁਰਸੀ ਤੇ ਆ ਕੇ। ਜੱਸੇ, ਮੇਰੀ ਗੱਲ ਸੁਣ, ਆ ਫਟਾਫਟ ਸ਼ਗਨ ਦਾ ਕੰਮ ਨਿਬੇੜ ਕੇ ਚੱਲੋ ਘਰੇ, ਕਿਤੇ ਇੱਥੇ ਮੇਰੇ ਵੀ ਜੁੰਡੇ ਨਾ ਪਟਵਾ ਦੇਣ।
ਮੈਂ ਤਾਂ ਐਂ ਕਹਿੰਦਾ ਸੀਗਾ ਜੀ, ਤੁਸੀਂ ਨੂੰ ਪੁੱਛ ਹੀ ਲੈਂਦੇ ਮਾਸੀ ਨੂੰ, ਜੇ ਅੱਜ ਹੀ ਇਹਦਾ ਨਿਬੇੜਾ ਨਿਬੜਦਾ ਆਪਾਂ ਲਈ ਚੱਲਦੇ ਆਂ ਕੁੜੀ ਨੂੰ। ਮੈਂ ਤਾਂ ਐਂ ਕਹਿੰਦਾ ਸੀਗਾ ਜੀ, ਚੱਲ ਇੱਕ ਵਾਰ ਕਰ ਲਿਓ ਜੀ ਗੱਲ।
ਮੇਰੀ ਗੱਲ ਸੁਣ, ਕੇਰਾਂ ਸ਼ਗਨ ਪੈ ਜਾਂਦੇ। ਦੇਖ, ਕੁੜੀ ਦੇ ਮਾਂ ਆਹ ਕੀ ਆ, ਮਾਂ ਤੇ ਪਿਓ ਕੁਛ ਨਹੀਂ ਕਹਿੰਦੇ। ਕੁੜੀ ਨੂੰ ਪੁੱਛਾਂਗੇ, ਜੇ ਉਹਨੇ ਅੱਜ ਹੀ ਨਾਲ ਜਾਣਾ ਹੋਏ ਤਾਂ ਆਪਾਂ ਲੈ ਚੱਲਾਂਗੇ। ਤੂੰ ਕੇਰਾਂ ਸ਼ਗਨ ਪਵਾ ਜਾ।
ਚੱਲ ਚੱਲੀਏ।
ਸੰਗੀ ਸੁੰਗੀ ਨਾ ਜਿਹੜੀ ਗੱਲਬਾਤ ਕਰਨੀ ਹੋਈ ਕਰ ਲਈ ਹੁਣ, ਠੀਕ ਆ? ਤੇ ਬਾਅਦ ਚੋਂ ਮੈਨੂੰ ਲਾਂਭੇ ਦੇਈ ਜਾਵੀਂ, ਚੰਗਾ?
ਢੰਗ ਦੀ ਗੱਲ ਕਰ ਲਈ, ਕੋਈ ਨਾ ਪਾਥੀ ਪਾਤੀ।
ਚੰਗਾ, ਕਿਵੇਂ ਆ ਫਿਰ? ਮੈਂ ਤਾਂ ਐ ਪੁੱਛਦਾ ਸੀ, ਕੀ ਕਰਦੀ ਹੁੰਦੀ ਐ ਤੂੰ?
ਥਾਣੇਦਾਰਨੀ।
ਇੱਥੇ ਰੱਖ ਫਿਰ, ਜਿਵੇਂ ਸਰਪੰਚ ਦੇ ਘਰ ਵਾਲੀ ਸਰਪੰਚਣੀ ਹੁੰਦੀ ਹੈ ਨਾ, ਥਾਣੇਦਾਰਨੀ ਦੇ ਘਰ ਵਾਲਾ ਥਾਣੇਦਾਰਨੀ, ਥਾਣੇਦਾਰਨੀ ਦੇ ਘਰ ਵਾਲੀ ਘਰ ਵਾਲਾ ਥਾਣੇਦਾਰ ਹੈ।
ਹੂੰ।
ਨਾਲੇ ਮੇਰੀ ਗੱਲ ਸੁਣ, ਨਜ਼ਾਰੇ ਲਿਆ ਕਰੇਂਗੀ ਉੱਥੇ ਤਾਂ ਤੂੰ ਹੈਂ। ਆਪਾਂ ਤਾਂ 4-5 ਦਿਨ ਸ਼ਿਮਲੇ ਹੀ ਰਿਹਾ ਕਰਾਂਗੇ। ਹੋ
ਤੇ ਡਿਊਟੀ ਕੌਣ ਕਰੇਗਾ?
ਹੈਂ?
ਜੋ ਡਿਊਟੀ ਕੌਣ ਕਰੇਗਾ?
ਓਏ ਡਿਊਟੀਆਂ ਡਿਊਟੀਆਂ ਨੂੰ ਕੀ ਕਰਾਉਣਾ ਹੈ? 7-8 ਕਿੱਲੇ ਜ਼ਮੀਨ ਦੇ ਨੇ, ਭਾਇਆ ਛੱਡ ਦੀ ਨੌਕਰੀ ਨੂਕਰੀ ਜੀ ਹੈਂ। ਚੰਗਾ ਦੁੱਧ ਚੰਗਾ ਘਿਓ ਖਾਇਆ ਕਰੀ। ਆ ਜਿਹੜੀ ਸੁੱਕੀ ਜਿਹੀ ਪਈਆਂ ਨਾ, ਐ ਹੋ ਜਾਏਗੀ ਭੜੋਲੇ ਵਰਗੀ।
ਭੜੋਲੇ ਵਰਗੀ ਕਰਨਾ।
ਤਾਂ ਹੋਰ ਹੁਣ ਆਇਆ ਜਾ।
ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ। ਲੈ ਲੈ, ਤੂੰ ਹੀ ਕਰ ਦੇ ਬਿਹਾਰ।
ਲੈ ਬਈ, ਕਰ ਮੂੰਹ ਮਿੱਠਾ। ਲੈ ਭਾਬੀ।
ਆ ਲਾ ਦੇ ਤਿਲਕ ਜਾ।
ਕੋਈ ਨਾ, ਆਹ ਮੂੰਹ ਮਿੱਠਾ ਕਰਾ ਦਿੰਦੇ ਮੁੰਡੇ ਨੂੰ, ਫਿਰ ਲਾ ਲੂੰਗਾ।
ਹਾਂ।
ਜੱਸੇ, ਮੈਂ ਕਰਾਂ ਬਿਹਾਰ ਕਿ ਤੂੰ ਕਰੇਂਗਾ?
ਹਾਂ, ਤੁਸੀਂ ਕਰੋ ਜੀ, ਤੁਸੀਂ ਕਰੋ ਮੂਹਰੇ ਹੋ ਕੇ।
ਵਿਚੋਲਣੇ ਅੱਖ 'ਚ ਪਾਤੀ ਦੀ ਹਲਦੀ ਹੈ, ਦੇਖ ਲੈ ਟੱਚਰਾ ਕਰਨ ਨੂੰ ਨਹੀਂ ਹਟਦੀ ਵਿਚੋਲਣ।
ਮਾਸੀ, ਦੋ ਤੌਲੀਏ ਜੇ ਲਿਆਂਦੀ, ਤੌਲੀਏ ਰੱਖ ਲੈਂਦੇ ਆਪਾਂ।
ਹੁਣ ਤਾਂ ਪਸੰਦ ਆ ਗਿਆ, ਹੁਣ ਤਾਂ ਭਾਵੇਂ ਤੇਰੀ ਅੱਖ ਵੀ ਕਾਣੀ ਹੋ ਜੇ।
ਹਾਂ।
ਆਹ ਪਿਆ ਦੇਖੋ, ਉਹ ਸਾਹਮਣੇ ਤੌਲੀਆ, ਉਹੀ ਚੱਕ ਲਿਓ ਆਪਾਂ।
ਹਾਂ ਮਾਸੀ, ਉਹ ਚੱਕ ਲੈ, ਦੋਏ ਚੱਕ ਲੈ।
ਹਾਂ,
ਲੈ, ਵਧਾਈਆਂ ਹੋ ਗਈਆਂ ਜੱਸੇ।
ਹਾਂ, ਵਧਾਈਆਂ ਜੀ, ਵਧਾਈਆਂ ਵਧਾਈਆਂ ਵੀਰੇ ਤੁਹਾਨੂੰ ਵੀ।
ਖੈਰ ਵਧਾਈਆਂ ਬਾਈ।
ਲਓ ਪੁੱਤ,
ਡੱਬਾ ਚੱਕ ਲਿਆ ਦਾਰੂ ਦਾ ਹੱਥ ਨੇ ਹੈ।
ਆ ਉਹ ਰਾਤ ਆ ਲਾ ਦੇ ਮਾਸੀ,
ਲੈ ਲੈ।
ਬੜਾ ਪਹਿਲੀ ਹੀਲਾ ਕਰਤਾ ਵੀ।
ਲੈ ਭਾਬੀ।
ਹਾਂ
ਮੇਰੀ ਤਾਂ ਦਿਲ ਦੀ ਇੱਛਾ ਪੂਰੀ ਕਰਤੀ, ਮੈਨੂੰ ਵੈਲੀ ਪਰਾਹੁਣਾ ਹੀ ਚਾਹੀਦਾ ਸੀ।
ਪੂਰਾ ਬੈਲੀ ਇਹ ਚੂਲਾ ਤੋੜ ਦਿੰਦਾ ਹੈਗਾ।
ਇਹ ਠੀਕ ਹੈ।
ਕਰ ਲੈ, ਕਿਉਂ ਭਗਾਈ ਮਾਰੀ ਐ?
ਬੈਲੀ ਹੈ।
ਚੱਲ ਜੱਸੇ,
ਹੁਣ ਤਾਂ ਨਾਲੇ ਘਰ ਦੀ ਕੱਢ ਕੇ ਪੀਆ ਕਰਾਂਗੇ, ਹੁਣ ਆਪਾਂ ਨੂੰ ਕੀ ਡਰ ਹੈ? ਦੋ ਮੁਲਾਜ਼ਮਣਾ ਦੋ ਹੋ ਗਈਆਂ ਹੈ, ਹੁਣ ਆਪਾਂ ਨੂੰ ਕੌਣ ਫੜੂਗਾ?
ਹਾਂ ਬਈ ਹਾਂ, ਲੈ ਤੂੰ ਐ ਕਰ, ਫੋਟੋ ਖਿੱਚ ਆ, ਫੋਟੋ ਖਿੱਚ ਉੱਧਰ ਜਾ ਕੇ ਓਏ।
ਮੈਂ ਖਿੱਚਦਾ ਮੋਬਾਈਲ ਨਹੀਂ ਖਿੱਚਣਾ।
ਲੈ ਆ ਫੋਟੋ ਇਸੇ ਚ ਖਿੱਚ ਦੇ, ਮੇਰਾ ਚ ਖਿੱਚ ਦੇ, ਪੂਰੀ ਖੜ ਕੇ ਖਿੱਚਦੀ ਆ, 52 68 ਉਹੀ।
ਕਿੰਨਾ ਰੋਕਾ। ਅਰੇ ਬੀਬੀ ਉਰੇ ਆ ਜਾ।
ਇੱਧਰ ਆ ਜਾ ਭਾਈ, ਉਰੇ ਖੜ ਜਾ।
ਸਲਾਮੀ ਦਾ ਪਾ ਦੋ।
ਕੋਈ ਨਾ ਕੋਈ ਨਾ, ਪਹਿਲਾਂ ਅਸੀਂ ਪਾ ਦਿੰਦੇ। ਤੂੰ ਖਿੱਚਦੇ ਚੱਲ ਇਹਨੇ ਫੋਟੋ।
ਲੈ, ਲੋਕ ਨਹੀਂ ਖੁੱਲਦਾ ਯਾਰ, ਲੋਕ ਤਾਂ ਖੋਲ ਦੇ।
ਓਏ ਆ ਦੇਖ, ਇਹ ਆ ਪੇਜ ਦਿਖਾ ਦੇ, ਚੱਕ ਖੁੱਲ ਗਿਆ।
ਉਹ ਨਾ
ਖਿੱਚ ਦੇ ਫੋਟੋ।
ਕਿੱਥੇ ਉਹਨੂੰ ਫੜਾ ਤਾ।
ਭੈਣ ਦੀ ਕੜਛੀ ਲਵੇ ਦਾ ਉਂਗਲ ਤਾਂ ਮੂਹਰੇ ਕਰਖੀ ਐ।
ਹੱਥ ਆ ਗਿਆ ਮੂਰੇ, ਹੱਥ ਆ ਗਿਆ।
ਚੁੱਪ।
ਨਾ ਨਾ,
ਕਿੱਦਾਂ ਡੱਗ ਪਏ ਵੀਰੇ? ਲਓ ਜੀ।
ਖਿੱਚਦੀ।
ਹਾਂ, ਦੋਨਾਂ ਦੀ, ਇਹਨਾਂ ਦੀ ਕੱਲਿਆਂ ਦੀ ਖਿੱਚ ਲੈਣਾ ਲਵੇ।
ਚੱਲ ਬਸ ਭਾਈ, ਸ਼ਗਨ ਪਾ ਦੋ, ਨਵੇੜੋ ਕੰਮ।
ਚੱਕ ਓਏ।
ਚਲੋ ਟਾਈਮ ਲੰਘੀ ਜਾਂਦਾ ਗਾ
ਨੇ ਫਿਰ। ਹਾਂ,
ਆਇਓ।
ਜੱਸੇ, ਨਿਬੇੜੋ ਕੰਮ।
ਹਾਂ, ਹੋ ਗਿਆ,
ਲੈ।
ਮੈਂ ਪਾ ਦਾਂ ਭਾਈ ਮਾੜਾ ਜਿਹਾ।
ਠੀਕ ਆ, ਠੀਕ ਆ, ਤੇ ਪਾਓ ਜੀ ਸ਼ਗਨ।
ਆ ਜਾ ਆ ਜਾ।
ਹਾਂ ਪੁੱਤ, ਕੀ ਕਹਿੰਦੀ ਸੀ?
ਮਾਸੀ, ਮੈਂ ਤਾਂ ਤੇਰੇ ਨਾਲ ਐਂ ਗੱਲ ਕਰਦੀ ਸੀ ਵੀ ਦੇਖ, ਸਾਰੇ ਘਰ ਵਿਹਾਰ ਤਾਂ ਹੋ ਗਏ, ਜੇ ਅਸੀਂ ਕੁੜੀ ਨੂੰ ਨਾਲ ਹੀ ਲੈ ਜਾਈਏ, ਕਿਉਂ ਜੱਸੇ?
ਹਾਂ ਹਾਂ, ਹੋ
ਹਾਂ ਮਾਸੀ, ਅਸੀਂ ਸਲਾਹ ਕਰਦੇ ਤੇ ਅਸੀਂ ਵੀ ਨਾਲ ਹੀ ਲੈ ਜਾਂਦੇ ਭੈਣ ਨੂੰ।
ਲੈ ਲੈ ਬਾਈ, ਗੱਲਾਂ ਕਿਵੇਂ ਦੀਆਂ ਕਰਦਾ ਤੂੰ? ਅਜੇ ਤਾਂ ਮੇਰੇ ਨਾਲ ਦੇ ਗਰੁੱਪ ਦੇ ਬੰਦੇ ਬਹੁਤ ਨੇ, ਅੱਧੇ ਤਾਂ ਜੇਲ੍ਹ 'ਚ ਬੈਠੇ ਨੇ।
ਬਾਈ ਮੇਰੀ ਗੱਲ ਸੁਣ, ਦੇਖ ਪਹਿਲਾਂ ਵੀ ਆਪਾਂ ਇੱਕ ਵਾਰ ਖਰਚਾ ਕਰ
ਉਹ ਬਾਈ, ਅਸੀਂ ਤਾਂ ਵਿਆਹ ਕਰਾਂਗੇ ਵਧੀਆ।
ਬਾਈ ਤੂੰ ਕਿਉਂ ਬੌਲਾ ਹੋਇਆ, ਕਿਉਂ ਇੰਨਾ ਖਰਚਾ ਕਰੇਂਗਾ?
ਬਈ ਮੇਰੀ
ਪਹਿਲਾਂ ਆਪਾਂ ਕਰ ਚੁੱਕੇ ਹਾਂ, ਨਾਲੇ ਇਕੱਠ ਕਰ ਲਾਂਗੇ ਇੱਥੇ, ਜੇ ਬਾਹਰੋਂ ਕਿਸੇ ਨੇ ਆ ਕੇ ਭਾਨੀ ਮਾਰਤੀ, ਸਾਰਾ ਕੰਮ ਖਰਾਬ ਹੋ ਜਾਊਗਾ।
ਨਾਲੇ ਮਾਸੀ ਲੋਕਾਂ ਨੂੰ ਰੋਜ਼ ਰੋਜ਼ ਥੋੜੂ ਖਵਾਇਆ ਜਾਂਦਾ ਹੁੰਦਾ, ਆਪਾਂ ਨੇ
ਇੰਨੀ ਤਾਂ
ਖਵਾਇਆ ਜਾਂਦਾ।
ਇੱਕ ਵਾਰ ਖਵਾਤਾ।
ਮਹਿੰਗਾਈ ਪਹਿਲਾਂ ਹੀ ਆ।
ਇਹ ਵੀ ਗੱਲ ਠੀਕ ਹੈ ਧੀਏ ਤੇਰੀ।
ਨਾਲੇ ਮਾਸੀ ਆਪਣੇ ਨਾਲ ਪਹਿਲੀ ਕਸੱਟ ਹੋਈ ਹੋਈ ਆ ਹਨਾ, ਫਿਰ ਆਪਾਂ ਕਿਉਂ ਲੋਕਾਂ ਨੂੰ ਇੱਥੇ।
ਹਾਂ ਹਾਂ ਪੁੱਤ, ਕਾਹਨੂੰ ਖਰਚਾ ਕਰਨਾ ਆਪਾਂ, ਐਵੇਂ ਲੋਕਾਂ ਨੂੰ ਖਵਾਈ ਜਾਈਏ, ਦੇ ਕੇ
ਹਾਂ,
ਜੇ
50 ਰੁਪਏ ਖਾ ਜਾਂਦੇ ਦੇਸਾਂ ਦਾ।
ਨਾਲੇ ਬਈ ਹੁਣ ਇੱਥੇ ਭਾਂਡੇ ਟਿੱਟੇ ਇਕੱਠੇ ਕਰਦੇ ਫਿਰਾਂਗੇ, ਹੋਰ ਲੋਕਾਂ ਨੂੰ ਪਤਾ ਲੱਗੂਗਾ, ਆਪਾਂ ਕਿਉਂ ਗਾਹ ਪਾਈਏ।
ਆਪਾਂ ਤਾਂ ਇਹ ਉਹ ਕੰਮ ਕਰਦੇ ਆ, ਝੱਟ ਮੰਗਣੀ ਪੱਟ ਵਿਆਹ ਵਾਲੇ।
ਹਾਂ
ਆਏ ਆ ਪੁੱਤ, ਨਾਲੇ ਅਗਲੇ ਕਹਿਣਗੇ ਦੂਜੀ ਦੂਜੀ ਵਾਰ ਸਲਾਮੀ ਪਵਾਈ ਜਾਂਦੇ ਨੇਗੇ,
ਹੋਰ ਹੁਣ
ਬਸ ਫਿਰ ਉਹੀ ਤਾਂ ਗੱਲ ਆ ਮਾਸੀ, ਤੂੰ ਸਾਡੇ ਨਾਲੋਂ ਜ਼ਿਆਦਾ ਸਿਆਣੀ ਆ।
ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੈ। ਹਾਂ, ਨਾਲੇ ਗਾਲਾਂ
ਲੋਕਾਂ ਨਾਲੇ ਖਾਂਦੇ ਨੇ ਜੀ, ਨਾਲੇ ਗਾਲਾਂ ਕੱਢਦੇ ਨੇ।
ਬਾਕੀ ਅਸੀਂ ਤਾਂ ਇਹੀ ਕਹਿਣੇ ਜੀ, ਬਾਕੀ ਇੱਕ ਵਾਰ ਤੁਸੀਂ ਕੁੜੀ ਨਾਲ ਗੱਲ
ਕੱਢਦੇ ਨੇ।
ਕੁੜੀ ਨਾਲ ਗੱਲਬਾਤ ਕਰ ਲਿਓ ਸਰਬੀ ਨਾਲ ਸਾਰੀ।
ਕਰ ਲਓ ਹਨਾ, ਜਿਵੇਂ ਤੁਹਾਨੂੰ ਮਤਲਬ ਕਹਿ ਦੂਗੀ ਉਹ ਸਹੀ ਲੱਗੂ, ਤੁਸੀਂ ਬਾਕੀ ਦੇਖ ਲਓ ਜੀ।
ਠੀਕ ਆ ਪੁੱਤ,
ਹਾਂ,
ਹਾਂਜੀ ਹਾਂਜੀ ਹਾਂਜੀ,
ਚਲੋ
ਤੁਸੀਂ ਕਰ ਲਓ ਸਰਬੀ ਨਾਲ ਗੱਲਬਾਤ,
ਠੀਕ ਹੈ।
ਠੀਕ ਆ, ਠੀਕ ਆ, ਚਲੋ।
ਐਨੇ ਅਸੀਂ ਬੈਠੇ ਹਾਂ। ਹਾਂ, ਆ ਜਾਓ।
ਹਾਂਜੀ ਬਈ।
ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਤਾਂ ਸਗਨ ਤਾਂ ਪਾ ਹੀ ਦਿੱਤਾ, ਜੇ ਆਪਾਂ ਕਿਉਂ ਨਾ ਤੇਰਾ ਚੁੰਨੀ ਚੜਾਵਾ ਕਰਕੇ ਤੈਨੂੰ ਤੋਰਦਾ। ਐਂ ਆ ਨਾ ਪੁੱਤ, ਹਾਲਾਤ ਬਹੁਤ ਖਰਾਬ ਨੇਗੇ। ਮੈਂ ਤਾਂ ਇਹੀ ਸੋਚਦੀ ਆ, ਅੱਗੇ ਤੂੰ ਦੱਸ ਪੁੱਤ ਮੈਨੂੰ ਕੀ ਕਰਨਾ।
ਮੰਮੀ ਜੀ, ਨਾ ਤਾਂ ਮੈਂ ਤੁਹਾਨੂੰ ਪਹਿਲਾਂ ਕਦੀ ਕੁਝ ਕਿਹਾ, ਨਾ ਮੈਂ ਹੁਣ ਕਦੀ ਤੁਹਾਡੇ ਅੱਗੇ ਬੋਲੀ ਹਾਂ। ਠੀਕ, ਜਿਵੇਂ ਤੁਹਾਨੂੰ ਸਹੀ ਲੱਗਦਾ।
ਹਾਂ ਪੁੱਤ, ਤੂੰ ਮੇਰੀ ਪਹਿਲਾਂ ਵੀ ਇੱਜ਼ਤ ਰੱਖੀ ਸੀ ਤੇ ਹੁਣ ਵੀ ਰੱਖਦੀ, ਪਰ ਮੈਂ ਐਂ ਕਹਿੰਦੀ ਆ ਜੇ ਕੋਈ ਨਸ਼ੇੜੀ ਮਿਲ ਜਾਂਦਾ ਤਾਂ ਖਬਰਾਂ ਪੁੱਤ ਤੇਰੇ ਨਾਲ ਕੀ ਹੁੰਦੀ। ਉਹ ਮੁੰਡਾ ਸਿਆਣਾ ਲੱਗਦਾ, ਚੱਲ ਥੋੜੀ ਜਿਹੀ ਉਮਰ ਹੀ ਵੱਡੀ ਆ ਨਾ, ਉਮਰਾਂ 'ਚ ਕੀ ਰੱਖਿਆ ਪੁੱਤ, ਸੁੱਖ ਹੋਣਾ ਚਾਹੀਦਾ। ਜੇ ਬੰਦਾ ਸੌਖਾ ਹੀ ਨਾ ਹੋਊ ਤੇ ਫਿਰ ਉਮਰ ਦਾ ਵੀ ਕੀ ਹੈ। ਠੀਕ ਹੈ ਪੁੱਤ, ਤੇਰੇ ਸਿਰ ਤੇ ਪਿਓ ਹੈ ਨਹੀਂ, ਮੈਨੂੰ ਪਤਾ ਹੈਗਾ ਮੇਰੇ ਦਿਲ ਤੇ ਕੀ ਬੀਤਦੀ ਹੈਗੀ। ਮੈਨੂੰ ਇਸ ਟਾਈਮ ਤੇ ਹੁਣੀ ਆਈ ਹੈਗੀ ਵੀ ਜੋ ਹੋ ਰਿਹਾ ਚੰਗਾ ਹੀ ਹੋ ਰਿਹਾ। ਪੁੱਤ, ਤੇਰਾ ਭਰਾ ਵੀ ਖੁਸ਼ ਹੈ ਹੁਣ ਇਸ 'ਚ, ਠੀਕ ਹੈ?
ਠੀਕ ਹੈ।
ਸਾਰੇ ਖੁਸ਼ ਹੈ, ਪਰਿਵਾਰ ਵਧੀਆ ਹੈਗਾ।
ਜਿਵੇਂ ਤੁਹਾਨੂੰ ਸਹੀ ਲੱਗਦਾ ਮੰਮੀ।
ਹਾਂ, ਉਹਨਾਂ ਦੇ ਮਾਂ ਹੈ ਨਹੀਂ ਵਿਚਾਰਿਆਂ ਦੇ, ਠੀਕ ਹੈ। ਚੱਲ ਉਹਨਾਂ ਨੇ ਮੈਨੂੰ ਮਾਂ ਮੰਨਿਆ।
ਹਾਂਜੀ।
ਤੇ ਮੈਂ ਵੀ ਮਾਂ ਵਾਲਾ ਫਰਜ਼ ਨਿਭਾਉਂਗੀ। ਤੇਰੀ ਕਿਸਮਤ 'ਚ ਜੋ ਲਿਖਿਆ ਪੁੱਤ ਉਹੀ ਮਿਲਣਾਗਾ। ਮੇਰੀ ਸਿਆਣੀ ਧੀ ਆ, ਮੇਰੀ ਹਰ ਇੱਕ ਗੱਲ ਮੰਨੀ ਆ ਤੂੰ ਤੇ ਅੱਗੇ ਵੀ ਮੰਨਦੀ ਰਹੀ ਪੁੱਤ। ਉੱਥੇ ਜਾ ਕੇ ਵੀ ਆਪਣੀ ਇਹੀ ਸਿਆਣਪ ਦਿਖਾਉਣੀ ਹੈ ਜਿਹੜੀ ਉਰੇ ਕੀਤੀ ਆ।
ਠੀਕ ਹੈ ਮੰਮੀ।
ਠੀਕ ਹੈ, ਕਹਿ ਉਹਨਾਂ ਨੂੰ।
ਜਿਵੇਂ ਤੁਹਾਨੂੰ ਸਹੀ ਲੱਗਦਾ। ਮੈਂ
ਠੀਕ ਹੈ, ਠੀਕ ਹੈ ਪੁੱਤ, ਚੰਗਾ ਚੱਲ।
ਓਏ paggu, ਉਰੇ ਆ, ਉਰੇ ਆ।
ਉਹ ਐ ਕਰ, ਕੋਈ ਆਪਾਂ ਲਿਆਇਆ ਲਾਲ ਚੁੰਨੀ ਚਾਨੀ ਜੀ, ਜਾਂ ਫਿਰ ਐ ਕਰ, ਇਹਨੂੰ ਤੌਲੀਏ ਦਾ ਲੜ ਫੜਾ ਦੇ।
ਆਹ ਤੌਲੀਆ ਲੈ।
ਹਾਂ, ਮੈਂ ਇੱਕ ਮਿੰਟ, ਤੌਲੀਆ।
ਐ ਤਾਂ ਆਪਾਂ ਲੈ ਕੇ ਵੀ ਨਹੀਂ ਜਾਂਦੇ। ਲੈ paggu, ਇਹ ਐ ਕਰ, ਲੈ ਲੈ ਭਾਈ।
ਲੈ ਮਾਸੀ, ਆ ਡੱਬੇ ਰੱਖ ਲਿਓ, ਹੈ ਸਾਂਭ ਲਿਓ।
ਚੰਗਾ।
ਇੱਕ ਮਿੰਟ, ਲੈ ਬਾਈ, ਆ ਡੱਬੇ ਸਾਂਭ ਲੈ, ਆ ਡੱਬੇ ਸਾਂਭ ਲੈ ਬਾਈ।
ਚੰਗਾ ਮਾਸੀ।
ਚੰਗਾ ਬਾਈ।
ਇਹਨਾਂ ਨੂੰ ਦੇਣੇ ਨੇ ਸਾਰੇ।
ਹੁਣ ਤਾਂ ਆਉਂਦੇ ਜਾਂਦੇ ਰਿਹਾ ਕਰੋ ਬਾਈ।
ਹਾਂ ਹਾਂ, ਮਾਰਾਂਗਾ ਗੇੜਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
paggu, ਹੌਲੀ ਤੁਰ ਮਾੜਾ ਜਿਹਾ।
ਗੌਰ ਰੱਖੀ ਧੀ ਦੀ ਮੇਰੀ ਦੀ।
ਨਹੀਂ ਮਾਸੀ, ਤੂੰ ਟੈਨਸ਼ਨ ਕਾਹਦੀ ਲੈਣੀ?
ਆ ਗਿਆ।
ਹਾਂ ਪੁੱਤ।
ਤੁਸੀਂ ਫਿਕਰ ਨਾ ਕਰੋ ਜੀ।
ਕੋਈ ਨਾ ਮਾਸੀ ਜੀ, ਕੋਈ ਨਾ।
ਗੌਰ ਰੱਖਿਓ ਚੰਗਾ।
ਹਾਂਜੀ ਹਾਂਜੀ।
ਚੰਗਾ ਪੁੱਤ।
ਹਾਂਜੀ ਹਾਂਜੀ।
ਹੁਣ ਤੂੰ ਝੋਲੀ ਪਾ ਕੇ ਲੈ ਕੇ ਗਿਆਂਗਾ।
ਹਾਂ ਹਾਂ ਮਾਸੀ, ਕੋਈ ਨਾ, ਟੈਨਸ਼ਨ ਨਹੀਂ ਲਓ ਮਾਸੀ।
ਦੇਖੀ ਕਿਤੇ।
ਮੈਂ ਵੀ ਤੇਰੀ ਪੁੱਤਾਂ ਵਰਗੀ ਆ ਮਾਸੀ। ਚੱਲ ਠੀਕ ਆ ਮਾਸੀ।
ਚੰਗਾ।